ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਦੇ ਵਿੱਚ ਦੱਸਦੇ ਕਿ ਆਉਣ ਵਾਲੀ ਜ਼ਮੀਨ ਦੇ ਵਿੱਚ ਟੈਂਟ ਲਗਾ ਕੇ ਪੱਕਾ ਮੋਰਚਾ ਜਿਹੜਾ ਹੈ ਲਗਾਤਾਰ ਜਾਰੀ ਹੈ। ਇਸ ਬਲਾਕ ਦੇ ਦੱਸਦੇ ਕਿ ਇਸ ਮੌਕੇ ਤੇ ਬਲਾਕ ਆਗੂ ਮਨਜੀਤ ਸਿੰਘ ਘਰਾਚੋਂ ਜਾਣਕਾਰੀ ਦਿੰਦੇ ਹੋਏ ਦੱਸ ਰਹੇ ਨੇ ਕਿ ਜੋ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਦੇ ਉੱਪਰ ਚੜਨ ਵਾਲੀ ਚੜਨ ਦੇ ਲਈ ਪਟਿਆਲਾ ਤੋਂ ਸੁਨਾਮ ਰੋਡ ਦੇ ਕੋਲ ਗੋਲ ਚੱਕਰ ਦੇ ਵਿੱਚ ਜ਼ਮੀਨਾਂ ਐਕਵਾਇਰ ਹੋਈਆਂ ਨੇ, ਜਿਸ ਦੇ ਵਿੱਚ ਕਿ ਟੋਲ ਪਲਾਜ਼ਾ ਵੀ ਬਣ ਗਿਆ ਹੈ।
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਆ ਬਲਾਕ ਭਵਾਨੀਗੜ੍ਹ ਦਾ।
ਇਹ ਕਿਸ ਮਸਲੇ ਨੂੰ ਲੈ ਕੇ ਭਾਰਤਮਾਲਾ ਪ੍ਰੋਜੈਕਟ ਦੇ ਉੱਪਰ ਧਰਨਾ ਲਾਇਆ?
ਇਹ ਜਿਹੜਾ ਭਾਰਤ ਹੈ ਭਾਰਤਮਾਲਾ ਪ੍ਰੋਜੈਕਟ ਨਿਕਲਿਆ ਰੋਡ, ਇਹ ਇਹਨਾਂ ਨੇ ਜ਼ਮੀਨ ਕਿਸਾਨਾਂ ਨੇ ਛੱਡ ਦਿੱਤੀ ਸੀਗੀ, ਪਰ ਰੋਡ ਮਹਿਕਮੇ ਤੋਂ ਇਹਦੀ ਮਿਸਟੇਕ ਰਹਿ ਕੇ ਇਹਦੇ ਪੈਸੇ ਨਹੀਂ ਇਹਨਾਂ ਨੂੰ ਪਾਏ। ਦੂਜੀ ਜ਼ਮੀਨ ਇਹਨਾਂ ਨੇ ਛੱਡ ਦਿੱਤੀ, ਪੈਸੇ ਪੈ ਗਏ, ਉਹ 'ਚ ਟੂਲ ਪਲਾਜ਼ਾ ਬਣ ਗਿਆ। ਇਹ ਜ਼ਮੀਨ ਦੀ ਮਿਸਟੇਕ ਇਹਨਾਂ ਤੋਂ ਰੋਡ ਵਾਲਿਆਂ ਤੋਂ ਹੋਈ ਹੈ, ਇਹਨਾਂ ਤੋਂ ਨਹੀਂ। ਇਹਨਾਂ ਨੇ ਛੱਡ ਦਿੱਤੀ ਸੀਗੀ। ਜਦੋਂ ਇਹਨਾਂ ਨੇ ਜ਼ਮੀਨ ਛੱਡਤੀ, ਪੈਸੇ ਨਾ ਪਾਏ, ਡੇਢ ਸਾਲ ਬਾਅਦ ਇਹਨਾਂ ਨੇ ਮੁੜ ਕੇ ਜ਼ਮੀਨ ਤੇ ਕਬਜ਼ਾ ਕਰਿਆ ਜਦੋਂ ਪੈਸੇ ਪਾਏ ਨਹੀਂ। ਹੁਣ ਆ ਕੇ ਉਹਨਾਂ ਨੇ ਮਿਸਟੇਕ ਠੀਕ ਕਰਕੇ ਪੈਸੇ ਪਾਤੇ ਇਹਨਾਂ ਤੋਂ ਬਿਨਾਂ ਪੁੱਛੀ, ਪਰ ਪੈਸੇ ਪਾਤੇ ਉਸੇ ਪਿਛਲੇ ਰੇਟ ਦੇ। ਉਰੇ ਰੇਟ ਜਾਣੀ ਕਿ ਜ਼ਮੀਨ ਦੇ ਦੁੱਗਣੇ ਹੋ ਗਏ। ਜਿਹੜਾ ਜ਼ਮੀਨ ਦਾ ਤੀਹ ਲੱਖ ਦਾ ਕਿੱਲਾ ਸੀ, ਉਹ ਸੱਠ ਲੱਖ ਦਾ, ਪਚਵੰਜਾ ਲੱਖ ਦਾ ਹੋ ਗਿਆ। ਮਸਲਾ ਇਹ ਹੈ, ਇਹਨਾਂ ਨੂੰ ਕਿਹਾ ਵੀ ਜ਼ਮੀਨ ਅਸੀਂ ਛੱਡ ਰੱਖੀ ਹੈ, ਜ਼ਮੀਨ ਦੇ ਰੱਖੀ ਹੈ, ਕੋਈ ਮਤਲਬ ਨਹੀਂ, ਕੋਈ ਰੌਲਾ ਨਹੀਂ, ਪਰ ਪੈਸੇ ਤਾਂ ਸਾਨੂੰ ਹੁਣ ਦੇ ਮੁਤਾਬਕ ਦਿਓ। ਨਵਾਂ ਜਿਹੜਾ ਇਹਦਾ ਇਹ ਇਹਨਾਂ ਨੇ ਤੁਸੀਂ ਪਾਇਆ ਕੁਛ ਬਣਾਇਆ ਜਿਹੜਾ, ਉਹਦੇ ਢੰਗ ਨਾਲ ਬਣਾ ਕੇ ਪੈਸੇ ਸਾਨੂੰ ਪੂਰੇ ਦਿਓ। ਪਰ ਉਹ ਚ ਇੱਥੇ ਦੀ ਐਸਡੀਐਮ ਕਹਿੰਦੀ ਵੀ ਜਿਹੜਾ ਇਹ ਅਸੀਂ ਬਣਾਤਾ, ਇਹਦਾ ਕੋਈ ਕਾਨੂੰਨੀ ਜਿਹੜੀ ਕਿਰਿਆ ਕਰਦੇ ਆ ਇਹ, ਵੀ ਇਹਦਾ ਅਸੀਂ ਬਦਲ ਨਹੀਂ ਸਕਦੇ, ਪੈਸੇ ਤਾਂ ਉਨੇ ਹੀ ਮਿਲਣਗੇ। ਇਹ ਨਜਾਇਜ਼ ਧੱਕਾ ਹੈ। ਜ਼ਮੀਨ ਦਾ ਰੇਟ ਡੇਢ ਕਰੋੜ ਰੁਪਏ ਦਾ ਹੋ ਗਿਆ ਉਰੇ।
ਰੋਡ ਦੇ ਉੱਤੇ ਜਿਹੜਾ ਸਾਡਾ ਧਰਨਾ ਲਾਇਆ ਹੈਗਾ, ਇੱਥੇ ਇੱਕ ਰੋਡ ਮਹਿਕਮੇ ਵੱਲੋਂ ਇਹ ਮਿਸਟੇਕ ਦੇ ਵਿੱਚ ਇੱਕ ਨੰਬਰ ਛੁੱਟ ਗਿਆ ਸੀਗਾ। ਉਹ ਨੰਬਰ ਛੁੱਟਣ ਕਰਕੇ ਇਹਨਾਂ ਨੂੰ ਪੈਸੇ ਨਹੀਂ ਪਏ, ਪੈਸੇ ਨਹੀਂ ਪਏ ਤੇ ਅਸੀਂ ਉਹਦਾ ਕਬਜ਼ਾ ਨਹੀਂ ਦਿੱਤਾ ਹੈਗਾ। ਉਹਦਾ ਮਤਲਬ ਇਸ ਰੋਡ ਦਾ ਕੰਮ ਚੱਲਦੇ ਨੂੰ ਤੇ ਦੂਜੇ ਲੋਕਾਂ ਨੂੰ ਬੱਤੀ ਮਹੀਨੇ ਹੋ ਗਏ ਪੈਸੇ ਪਿਆਂ ਨੂੰ, ਪਰ ਇਹਨਾਂ ਨੂੰ ਹੁਣ ਕੱਲ ਉਸੇ ਪੁਰਾਣੇ ਰੇਟ ਦੇ ਵਿੱਚ ਪੈਸੇ ਪਾ ਕੇ ਐਸਡੀਐਮ ਮੈਡਮ ਕਹਿੰਦੀ ਆ ਵੀ ਤੁਸੀਂ ਮਤਲਬ ਸਾਨੂੰ ਕੰਮ ਚਲਾਉਣ ਦਿਓ। ਅਸੀਂ ਆਖਿਆ ਜੀ ਬੱਤੀ ਮਹੀਨੇ ਹੋ ਗਏ, ਬੱਤੀ ਮਹੀਨਿਆਂ ਵਿੱਚ ਜਿਹੜੇ ਜ਼ਮੀਨ ਦੇ ਰੇਟ ਦੁੱਗਣੇ ਹੋ ਗਏ ਤੇ ਜਿਹੜਾ ਤਰਤਾਲੀ ਲੱਖ ਤੁਸੀਂ ਕੱਲ ਖਾਤੇ 'ਚ ਪਾਇਆ, ਉਹ ਜੇ ਤਰਤਾਲੀ ਲੱਖ ਦਾ ਵਿਆਜ ਬਣਾਈਏ ਤਾਂ ਵੀਹ ਲੱਖ ਰੁਪਇਆ ਵਿਆਜ ਵਿਆਜ ਦਾ ਬਣਦਾ। ਇਸ ਤਰੀਕੇ ਨਾਲ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ। ਬੱਤੀ ਮਹੀਨੇ ਪਹਿਲਾਂ ਸਾਨੂੰ ਪੈਸੇ ਪਾਉਣ ਦੇ, ਅਸੀਂ ਆਪਦੀ ਜ਼ਮੀਨ ਕਿਤੇ ਹੋਰ ਲੈ ਲੈਂਦੇ। ਇਸ ਲਈ ਇਸ ਰੋ ਦੂਜਾ ਇਹ ਖੇਤਾਂ ਨੂੰ ਰਾਹ ਨਹੀਂ ਲਾਇਆ ਹੈਗਾ ਹੁਣ ਤੱਕ ਵੀ ਲੋਕ ਜਾਣਗੇ ਕਿਵੇਂ ਆਪਣੇ ਖੇਤ। ਇਹ ਸੱਤ ਕਿਸਾਨ ਨੇਗੇ, ਸੱਤ ਕਿਸਾਨਾਂ ਦੇ ਖੇਤ ਨੇ ਅੱਗੇ, ਉਹ ਕਿਸਾਨ ਨੂੰ ਜਦ ਰਾਹ ਹੀ ਨਹੀਂ ਆਪਦੇ ਖੇਤ ਨੂੰ ਤੇ ਜਾਣਗੇ ਕਿੱਥੋਂ ਦੀ? ਇਸ ਕਰਕੇ ਰੋਡ ਮਹਿਕਮੇ ਦੀ ਵੱਡੀ ਮਿਸਟੇਕ ਹੈਗੀ। ਤੇਰਾਂ ਬਿਸਵੇ ਜਗ੍ਹਾ ਉਹ ਪਹਿਲਾਂ ਬਾਗਲ ਰੱਖੀ ਹੈਗੀ, ਉਹਦਾ ਇੱਕ ਰੁਪਈਆ ਨਹੀਂ ਹਜੇ ਤੱਕ ਦਿੱਤਾ ਹੈਗਾ।